ਦੇਦਰ ਨੂੰ ਆਖੀ ਜੋਸ਼ਾ ਨੂੰ ਕੋਈ ਆਪਣਾ ਬੱਚਾ ਮੜਾ ਹੈ ਪਰ ਪਰਪਰ ਤੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੈ ਹੋਵੇ ਜੈ ਹੋਵੇ ਜੈ ਹੋਵੇ ਜੈ ਹੋਵੇ ਦਿੰਦੂ ਯਾਰ ਬਹੁਤ ਬਰਾਬਰ ਆ ਆ ਰਾਮਤਾ ਸਤ ਜੈ ਜੈ ਰਾਮਤਾ ਸਤ ਜੈ ਜੈ ਰਾਮਤਾ ਸਤ ਜੈ ਮੇਰਾ ਨਾਮ ਆਪੇ ਜੀ ਆਪੇ ਜੀ ਮੈਂ ਵੇਖ ਦੋ ਕੁਝ ਨਹੀਂ ਕਹਿਣਾ ਕੁਝ ਨਹੀਂ ਕਹਿਣਾ ਮੈਂ ਭਾਜੀ ਫੇਰ ਵੀ ਕਿੱਦਾਂ ਵੇਖਦੇ ਹੋ ਲੋਕ ਸਭਾ ਚੋਣਾਂ ਨੂੰ ਕਿੰਨੀ ਕੀ ਤਿਆਰੀ ਸ਼੍ਰੋਮਣੀ ਅਕਾਲੀ ਦਲ ਦੀ ਅਖ਼ਰ ਆਪਣੇ ਪੱਤਰ ਤੋਂ ਇਲੈਕਸ਼ਨ ਲੜ ਰਹੇ ਨੇ ਆਪਣੇ ਪੱਤਰ ਤੇ ਇਲੈਕਸ਼ਨ ਲੜ ਰਹੇ ਨੇ ਅੱਜ ਤੱਕ ਪੂਰੀ ਤਿਆਰੀ ਹੈ ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਸਾਰੀਆਂ ਪਾਰਟੀਆਂ ਦੇਖ ਲETੀਆਂ ਨੇ ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ ਅੱਜ ਜਿਨੇ ਜੋ ਕਿਹਾ ਉਹ ਕਰਕੇ ਦਿਖਾਇਆ ਉਹ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਪੰਜਾਬੀਆਂ ਦੀ ਪਾਰਟੀ ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦੇ ਆ ਜੋ ਪਾਰਟੀ ਇਕੱਲੀ ਖੜੀ ਹੈ ਸਿਧਾਂਤਾਂ ਤੇ ਖੜੀ ਹੈ ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ ਤਾਂ ਬੈਨੂੰ ਪੂਰਾ ਪਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਇੱਲੀ ਦੇ ਕਤੂਦੀਆਂ ਦੇ ਅਸੀਂ ਦਿੱਲੀ ਵੇ ਰਿਮੋਟ ਕੰਟਰੋਲ ਦੀ ਜਿੰਨੀ ਹੋਗੀ ਲੇਕਿਨ ਜਿਤ ਪੰਜਾਬੀਆਂ ਨੇ ਤੇ ਪੰਜਾਬ ਦੀ ਭਗਵਤ ਮੰਗ 1300 ਵੀ ਦੇ